ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਆਮ ਆਦਮੀ ਪਾਰਟੀ ਦੀਆਂ ਆਪ ਹੁਦਰੀਆਂ ਅਤੇ ਦੂਰ ਅੰਦੇਸ਼ੀ ਦੀ ਘਾਟ ਹੋਣ ਕਰਕੇ Punjab ਲਗਾਤਾਰ ਵਿੱਤੀ ਸੰਕਟ ਵਿੱਚ ਧੱਸਦਾ ਜਾ ਰਿਹਾ ਹੈ। ਜੇਕਰ Punjab ਦੇ ਅਜਿਹੇ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਅਕਤੂਬਰ ਤੋਂ ਦਸੰਬਰ ਤੱਕ ਕਰਜ਼ੇ, ਪੈਨਸ਼ਨ, ਤਨਖਾਹਾਂ ਅਤੇ ਹੋਰ ਵਚਨਬੱਧ ਅਦਾਇਗੀਆਂ ਉਹਨਾਂ ਨੂੰ ਕਰਨਾ ਮੁਸ਼ਕਲ ਹੋ ਜਾਵੇਗਾ। ਇਸ ਸੰਬੰਧੀ ਵਿੱਤ ਵਿਭਾਗ ਦੇ ਸੂਤਰਾਂ ਨੇ ਦੱਸਿਆ ਕਿ ਇਹ ਉਪਰੋਕਤ ਸਥਿਤੀ ਤੋਂ Punjab ਸਰਕਾਰ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਇਸ ਅਜਿਹੇ ਦੇ ਵਿੱਚ ਜ਼ੁਬਾਨੀ ਤੌਰ ਤੇ ਇੱਕ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ ਸਰਕਾਰੀ ਖਜ਼ਾਨਿਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਨਖਾਹਾਂ ਅਤੇ ਪੈਨਸ਼ਨਾਂ ਦੇ ਉੱਤੇ ਰੋਕ ਲਗਾ ਲਈ ਜਾਵੇ। ਤਾਂ ਜੇਕਰ ਅਜਿਹਾ ਚੱਲਦਾ ਰਿਹਾ ਤਾਂ ਅਜਿਹੇ ਦੇ ਵਿੱਚ Punjab ਨੂੰ ਹੋਰ ਵੀ ਬਹੁਤ ਦੁੱਭਰ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ। ਸਥਿਤੀ ਤਾਂ ਇੱਥੋਂ ਤੱਕ ਪਹੁੰਚ ਗਈ ਹੈ ਕਿ ਜਿਹੜੀ GST ਦਾ ਰਿਫੰਡ ਵਪਾਰੀਆਂ ਨੂੰ ਦੇਣਾ, ਉਸ ਦੇ ਉੱਤੇ ਵੀ ਫਿਲਹਾਲ ਰੋਕ ਲੱਗੀ ਹੋਈ ਹੈ ਤੇ ਕੁੱਲ ਮਿਲਾ ਕੇ ਜਿਹੜੇ ਬਹੁਤ ਅਤੀ ਜ਼ਰੂਰੀ ਖਰਚੇ ਨੇ ਉਹਨਾਂ ਨੂੰ ਹੀ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ Punjab ਸਰਕਾਰ ਜਿਸ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾ ਰਹੀ ਹੈ, ਉਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਆਈ ਤਾਂ ਉਸਨੇ ਵੀ Punjab ਦੇ ਵਿੱਤੀ ਹਾਲਾਤਾਂ ਤੇ ਵੱਡੀ ਚਿੰਤਾ ਦਾ ਇਜ਼ਹਾਰ ਕੀਤਾ ਸੀ ਤੇ ਵੱਡੇ ਦਾਅਵੇ ਠੋਕੇ ਸਨ ਕਿ ਜਦੋਂ ਉਹ ਸੱਤਾ ਦੇ ਵਿੱਚ ਆਉਣਗੇ ਤਾਂ ਬਹੁਤ ਸਾਰੇ ਅਜਿਹੇ ਵਸੀਲੇ ਪੈਦਾ ਕਰਨਗੇ Punjab ਦੇ ਵਿੱਚ ਕਿ Punjab ਦਾ ਕਰਜ਼ਾ ਵੀ ਲਾਹੁਣਗੇ ਤੇ ਨਾਲ ਨਾਲ Punjab ਨੂੰ ਰੰਗਲਾ ਵੀ ਬਣਾਉਣਗੇ ਤੇ ਖੁਸ਼ਹਾਲ ਵੀ ਬਣਾਉਣਗੇ। ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਆ, ਉਸ ਦੇ ਵਿੱਚ ਖਾਸ ਤੌਰ ਤੇ Punjab ਦੇ ਵਿੱਤੀ ਹਾਲਾਤਾਂ ਨੂੰ ਪਰਦਾ ਪਾਉਣ ਦੇ ਲਈ, Punjab ਦੇ ਵਿੱਤੀ ਹਾਲਾਤਾਂ ਤੋਂ ਲੋਕਾਂ ਨੂੰ ਅਣਜਾਣ ਰੱਖਣ ਦੇ ਲਈ ਲਗਾਤਾਰ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਦੇ ਉੱਤੇ ਦਬਾਅ ਵੀ ਬਣਾਇਆ ਜਾ ਰਿਹਾ ਹੈ ਤੇ ਦਹਿਸ਼ਤ ਵਾਲਾ ਮਾਹੌਲ ਵੀ ਦਿੱਤਾ ਜਾ ਰਿਹਾ ਹੈ ਤਾਂ ਜੋ ਉਹ ਜਿਹੜੀ ਉਪਰੋਕਤ ਸਥਿਤੀ ਬਣੀ ਹੋਈ ਹੈ ਉਹ ਕਿਤੇ ਵੀ ਬਾਹਰ ਨਾ ਜਾਵੇ। ਪਰ ਜਿਹੜੀ ਜਾਣਕਾਰੀ ਵਿੱਤ ਵਿਭਾਗ ਦੇ ਸੂਤਰਾਂ ਪਾਸੋਂ ਬਾਹਰ ਆ ਰਹੀ ਹੈ, ਉਹਨਾਂ ਦੇ ਮੁਤਾਬਕ ਤਾਂ ਇਸ ਵੇਲੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹ ਵੀ ਠੱਪ ਪਈਆਂ ਹੋਈਆਂ ਨੇ, ਕਿਉਂਕਿ Punjab ਦੇ ਕੋਲ ਆਪਣੇ ਹਿੱਸੇ ਦੇ ਪਾਉਣ ਵਾਲੇ ਪੈਸੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨਾਲ ਸੰਬੰਧਿਤ ਪੈਸੇ ਸਰਕਾਰੀ ਖਜ਼ਾਨੇ ਵਿੱਚ ਆਏ ਹੋਏ ਸੀ, ਉਹ ਵੀ ਤਾਂ ਕਿਤੇ ਨਾ ਕਿਤੇ ਅਨਅਧਿਕਾਰਤ ਤੌਰ ਤੇ ਹੋਰ ਕਿਤੇ ਵਰਤੇ ਗਏ ਨੇ ਤੇ ਜਿਸ ਦੇ ਲਈ ਉਹਨਾਂ ਪੈਸਿਆਂ ਦੇ ਲਈ ਲੋੜੀਂਦੇ ਸਰਟੀਫਿਕੇਟ ਕੇਂਦਰ ਸਰਕਾਰ ਨੂੰ ਭੇਜਣੇ ਵੀ ਮੁਸ਼ਕਲ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜੇ ਹੋਰ ਹਾਲਾਤ ਸਾਹਮਣੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਤਾਂ ਕੇਂਦਰ ਸਰਕਾਰ ਦੇ ਕੋਲੋਂ ਬੀਤੇ ਦਿਨੀ Punjab ਸਰਕਾਰ ਨੇ 1000 ਕਰੋੜ ਦਾ ਕਰਜ਼ਾ ਮੰਗਿਆ ਸੀ, ਤਾਂ ਉਸ ਕਰਜ਼ੇ ਦੇ ਲਈ ਵੀ ਜਿਹੜੇ ਇਸ ਵੇਲੇ ਮਾਹਰ ਨੇ ਉਹ ਇਸ ਸਥਿਤੀ ਨੂੰ ਹਾਸੋਹੀਣੀ ਕਰਾਰ ਦਿੰਦੇ ਨੇ। ਤਾਂ ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਇਸ ਵੇਲੇ 10,000 ਕਰੋੜ ਦੇ ਵਾਧੂ ਕਰਜ਼ੇ ਦੀ ਮੰਗ ਕੀਤੀ ਜਾ ਰਹੀ ਆ, ਉਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਸ਼ਾਇਦ ਇਹ ਨਹੀਂ ਪਤਾ ਸਰਕਾਰ ਨੂੰ ਕਿ ਵਿੱਤੀ ਜ਼ਿੰਮੇਵਾਰੀ ਅਤੇ ਪ੍ਰਬੰਧਨ ਐਕਟ ਅਨੁਸਾਰ ਕੇਂਦਰ ਸਰਕਾਰ ਵੀ ਕਿਸੇ ਰਾਜ ਨੂੰ ਅਜਿਹੀ ਛੂਟ ਨਹੀਂ ਦੇ ਸਕਦੀ। ਜੇਕਰ ਇੱਕ ਰਾਜ ਲਈ ਐਕਟ ਵਿੱਚ ਤਰਮੀਮ ਹੁੰਦੀ ਹੈ ਤਾਂ ਫਿਰ ਬਾਕੀ ਹੋਰ ਜਿਹੜੇ ਸੂਬੇ ਨੇ ਉਹ ਵੀ ਇਸ ਤਰੀਕੇ ਦੀ ਮੰਗ ਰੱਖ ਸਕਦੇ ਨੇ, ਇਸ ਤਰੀਕੇ ਦੀ ਕਰਜ਼ਾ ਉਹ ਚੁੱਕ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਇੱਕੋ ਇੱਕ ਰਸਤਾ ਜਿਹੜਾ ਹੈ ਉਹ ਸਰਕਾਰ ਦੇ ਕੋਲ ਹੁੰਦਾ ਹੈ, ਸੂਬਿਆਂ ਦੇ ਕੋਲ, ਕਿ ਉਹ ਆਪਣੇ ਘਰੇਲੂ ਉਤਪਾਦ ਵਧਾਵੇ। ਜਦੋਂ ਉਹਨਾਂ ਦੇ ਘਰੇਲੂ ਉਤਪਾਦ ਵਧਣਗੇ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਕਰਜ਼ੇ ਦੀ ਲਿਮਟ ਵੀ ਵਧੇਗੀ। ਪਰ ਸ਼ਰਤ ਹੈ ਕਿ ਘਰੇਲੂ ਉਤਪਾਦ ਵਧਾਉਣ ਦੇ ਲਈ ਸੂਬੇ ਦੇ ਵਿੱਚ ਨਿਵੇਸ਼ ਹੋਣਾ ਚਾਹੀਦਾ ਹੈ ਤੇ ਜੇਕਰ ਸੂਬੇ ਦੇ ਵਿੱਚ ਨਿਵੇਸ਼ ਕਰਵਾਉਣਾ ਹੈ ਤਾਂ ਸੂਬੇ 'ਚ ਚੰਗਾ ਪ੍ਰਸ਼ਾਸਨ, ਅਮਨ ਚੈਨ ਅਤੇ ਮਾਹੌਲ ਵੀ ਸੁਖਾਵਾਂ ਹੋਣਾ ਚਾਹੀਦਾ ਹੈ, ਜੋ ਕਿ ਇਸ ਵੇਲੇ Punjab 'ਚ ਨਜ਼ਰ ਨਹੀਂ ਆ ਰਿਹਾ। ਤਾਂ ਅਜਿਹੇ ਦੇ ਵਿੱਚ ਜਿਹੜੇ ਮਾਹਰ ਮੰਨਦੇ ਨੇ ਕਿ Punjab 'ਚ ਖਾਸ ਤੌਰ ਤੇ ਕਰਜ਼ੇ ਨੂੰ ਲੈ ਕੇ ਜਿਵੇਂ ਦੀ ਸਥਿਤੀ ਡਾਵਾਂਡੋਲ ਹੋ ਰਹੀ ਹੈ, ਜਿਵੇਂ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ, ਪੈਨਸ਼ਨਰਾਂ ਨੂੰ ਪੈਨਸ਼ਨਾਂ ਅਤੇ ਖਾਸ ਤੌਰ ਤੇ ਹੋਰ ਵੀ ਜਿਹੜੇ ਵੱਖ-ਵੱਖ ਕਰਜ਼ੇ ਨੇ ਜਿਸ ਤਰੀਕੇ ਨਾਲ Punjab ਦੇ ਸਿਰ, ਉਹ ਵੀ ਦੇਣੇ ਔਖੇ ਹੋ ਜਾਣਗੇ। ਤਾਂ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਦੇ ਲਈ Punjab ਸਰਕਾਰ ਜਿਸ ਤਰੀਕੇ ਦੀ ਆਪਣੀ ਕਾਰਗੁਜ਼ਾਰੀ ਦਾ ਮੁਜ਼ਾਹਰਾ ਕਰ ਰਹੀ ਹੈ, ਉਹ ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਸਥਿਤੀ ਬਾਰੇ ਗੱਲ ਹੁੰਦੀ ਹੈ, ਉਹ ਇਹ ਹੈ ਕਿ Punjab ਦੇ ਵਿੱਚ ਸਥਿਤੀ ਲਗਾਤਾਰ ਡਾਵਾਂਡੋਲ ਹੁੰਦੀ ਜਾ ਰਹੀ ਹੈ ਤੇ ਇਸ ਦੇ ਉੱਤੇ Punjab ਸਰਕਾਰ ਜਿਸ ਤਰੀਕੇ ਨਾਲ ਸੁਵਿਧਾਵਾਂ ਦੇ ਰਹੀ ਹੈ ਮੁਫਤ ਦੇ ਵਿੱਚ, ਉਹਨਾਂ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਸਬਸਿਡੀਆਂ ਨੂੰ ਤਰਕ ਸੰਗਤ ਨਹੀਂ ਬਣਾਇਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਖਾਸ ਤੌਰ ਤੇ ਗੱਲ ਚੱਲਦੀ ਹੈ Punjab ਦੇ ਵਿੱਚ ਬਿਜਲੀ ਦੀ। ਬਿਜਲੀ 300 ਯੂਨਿਟ ਦਿੱਤਾ ਜਾ ਰਿਹਾ ਹੈ ਲੋਕਾਂ ਨੂੰ, ਖਪਤਕਾਰਾਂ ਨੂੰ, ਪਰ ਦੂਸਰੇ ਪਾਸੇ ਵੱਡੇ ਪੱਧਰ ਦੇ ਉੱਤੇ ਬਿਜਲੀ ਚੋਰੀ ਦੀਆਂ ਜਿਹੜੀਆਂ ਨੇ ਘਟਨਾਵਾਂ ਨੇ, ਖਬਰਾਂ ਨੇ, ਉਹ ਵੀ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਤੱਕ ਜਿਹੜੀਆਂ ਸਾਹਮਣੇ ਆਈਆਂ ਨੇ ਰਿਪੋਰਟਾਂ, ਉਹਨਾਂ ਦੇ ਵਿੱਚ ਤਾਂ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਸੂਬੇ 'ਚ ਚੋਰੀ ਹੋ ਰਹੀ ਹੈ। ਤਾਂ ਜਿਹੜੀ ਉਹ ਇਸ ਸਾਲ ਅਪ੍ਰੈਲ ਤੋਂ ਅਗਸਤ 2024 ਦੇ 5 ਮਹੀਨਿਆਂ ਦੇ ਵਿੱਚ ਹੀ 1500 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਗਈ ਹੈ। ਤਾਂ ਬਿਜਲੀ ਬੋਰਡ ਦੇ ਅਨੁਮਾਨਾਂ ਅਨੁਸਾਰ ਚਾਲੂ ਸਾਲ ਦੌਰਾਨ ਬਿਜਲੀ ਚੋਰੀ ਦਾ ਜਿਹੜਾ ਅੰਕੜਾ ਉਹ 3600 ਕਰੋੜ ਰੁਪਏ ਤੱਕ ਪੁੱਜ ਸਕਦਾ ਹੈ, ਜੋ ਮਗਰਲੇ ਸਾਲ 2600 ਕਰੋੜ ਰੁਪਏ ਸੀ। ਤਾਂ ਅਜਿਹੇ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਕੀ ਕਰ ਰਿਹਾ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਉੱਥੇ ਹੀ ਦੂਸਰੇ ਪਾਸੇ Punjab ਦੇ ਵਿੱਚ ਔਰਤਾਂ ਲਈ ਮੁਫਤ ਜਿਹੜਾ ਸਫ਼ਰ ਹੈ ਬੱਸਾਂ ਦਾ, ਉਹ ਵੀ ਦਿੱਤਾ ਹੋਇਆ ਹੈ ਤੇ ਇਸ ਦੇ ਕਰਕੇ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਬਿੱਲ ਉਹ ਬਣ ਰਿਹਾ ਹੈ ਸਬਸਿਡੀਆਂ ਦਾ ਤੇ ਜਿਹੜਾ ਸਰਕਾਰ ਨੂੰ ਦੇਣਾ ਪੈ ਰਿਹਾ ਹੈ। ਤਾਂ ਇਸ ਦੌਰਾਨ ਹਾਲਾਂਕਿ ਬੀਤੇ ਸਮੇਂ ਦੌਰਾਨ ਸਰਕਾਰ ਨੇ ਜਿਹੜਾ ਬਿਜਲੀ ਦਾ ਰੇਟ ਵਧਾਇਆ ਸੀ, ਜਿਹੜੀ ਸਬਸਿਡੀ ਦਿੱਤੀ ਜਾ ਰਹੀ ਸੀ ਉਹ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਪੈਟਰੋਲ ਤੇ ਡੀਜ਼ਲ ਤੇ ਰੇਟ ਜਿਹੜੇ ਸੀ ਉਹ ਵਧਾ ਦਿੱਤੇ ਸੀ ਅਤੇ ਹੋਰ ਤਰੀਕੇ ਦੇ ਜਿਹੜੇ ਨੇ ਟੈਕਸ ਨਵੇਂ ਲਗਾ ਦਿੱਤੇ ਨੇ। ਪਰ ਅਜਿਹੇ ਦੇ ਵਿੱਚ ਵਿੱਤ ਵਿਭਾਗ ਦਾ ਮੰਨਣਾ ਹੈ ਕਿ ਖਾਸ ਤੌਰ ਤੇ ਜੇਕਰ ਉਪਰੋਕਤ ਸਥਿਤੀ ਤੋਂ ਬਚਣਾ ਹੈ, ਇਸ ਹਾਲਾਤਾਂ ਤੋਂ ਬਾਹਰ ਨਿਕਲਣਾ ਹੈ, ਤਾਂ ਫਿਰ Punjab ਸਰਕਾਰ ਨੂੰ ਆਪਣੇ ਜ਼ਰੂਰੀ ਜਿਹੜੇ ਖਰਚੇ ਨੇ ਉਹਨਾਂ ਦੇ ਉੱਤੇ ਜਿੱਥੇ ਰੋਕ ਲਗਾਉਣੀ ਹੋਵੇਗੀ, ਉੱਥੇ ਦੂਸਰੇ ਪਾਸੇ ਚੋਰੀ ਦੀਆਂ ਘਟਨਾਵਾਂ ਦੇ ਉੱਤੇ ਵੀ ਵੱਡੇ ਪੱਧਰ ਤੇ ਕਦਮ ਚੁੱਕਣੇ ਪੈਣਗੇ, ਤਾਂ ਜੋ Punjab ਦੇ ਵਿੱਚ ਜਿਹੜੇ ਆਮਦਨ ਨੇ, ਵਸੀਲੇ ਨੇ, ਸਰੋਤ ਨੇ ਜਾਂ ਪੈਸਾ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਆ ਸਕੇ। ਪਰ ਇਹ ਸਥਿਤੀ ਉਸ ਸਮੇਂ ਹਾਸੋਹੀਣੀ ਲੱਗਦੀ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਦੇ ਵਿੱਚ ਹੈ ਤੇ ਵੱਡੇ ਪੱਧਰ ਦੇ ਉੱਤੇ ਦਿੱਲੀ ਦੀਆਂ ਟੀਮਾਂ ਜਿਹੜੀਆਂ ਨੇ ਉਹ Punjab ਦੇ ਵਿੱਚ ਲਾਈਆਂ ਹੋਈਆਂ ਨੇ ਤੇ ਉਹਨਾਂ ਨੂੰ ਸਰਕਾਰੀ ਖਜ਼ਾਨੇ 'ਚੋਂ ਪੈਸਾ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਸਰਕਾਰੀ ਬੰਗਲੇ ਦਿੱਤੇ ਜਾ ਰਹੇ ਨੇ ਤੇ ਹੋਰ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਜਿਹੜੇ ਕਿ ਆਮ ਆਦਮੀ ਹਨ, ਉਹਨਾਂ ਦੇ ਕੋਲ ਚੰਡੀਗੜ੍ਹ ਦੇ ਵਿੱਚ 4 ਤੋਂ 5 ਸਰਕਾਰੀ ਕੋਠੀਆਂ ਨੇ ਤੇ 6ਵੀਂ ਜਲੰਧਰ ਦੇ ਵਿੱਚ ਵੀ ਤਿਆਰ ਕੀਤੀ ਜਾ ਰਹੀ ਹੈ। ਤਾਂ ਉਸ ਤਰੀਕੇ ਨਾਲ ਜਿਹੜੇ ਪੈਸਿਆਂ ਦੀ ਕਟੌਤੀ ਦੀ ਗੱਲ ਹੁੰਦੀ ਹੈ ਜਾਂ ਫਿਰ ਖਰਚਿਆਂ ਨੂੰ ਤਰਕਸੰਗਤ ਬਣਾਉਣ ਦੀ ਗੱਲ ਹੁੰਦੀ, ਉਹ ਆਪਣੇ ਆਪ ਦੇ ਵਿੱਚ ਹੀ ਹਾਸੋਹੀਣੀ ਲੱਗਦੀ ਹੈ। ਤੇ ਇਹ ਜਿਹੜੀਆਂ ਚਰਚਾ ਨੇ ਉਹ ਲਗਾਤਾਰ Punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਚੱਲ ਰਹੀਆਂ ਨੇ। ਤਾਂ ਇੱਥੋਂ ਤੱਕ ਡਰ ਬਣਿਆ ਹੋਇਆ ਮੁਲਾਜ਼ਮਾਂ ਦੇ ਵਿੱਚ ਕਿ ਜੇਕਰ ਸਰਕਾਰ ਨੇ ਕੋਈ ਵੱਡੇ ਕਦਮ ਨਹੀਂ ਚੁੱਕੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਦੁੱਭਰ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਬੀਤੇ ਸਮੇਂ ਦੌਰਾਨ ਜਿਸ ਤਰੀਕੇ ਨਾਲ Punjab ਦੇ ਮੁਲਾਜ਼ਮਾਂ ਨੂੰ 4 ਸਤੰਬਰ ਤੋਂ ਜਿਹੜੀਆਂ ਨੇ ਉਹ ਤਨਖਾਹ ਦੇਣ ਦੀ ਸ਼ੁਰੂਆਤ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚ ਦੂਰ ਦੁਰਾਡੇ ਇਲਾਕਿਆਂ ਨਾਲ ਸੰਬੰਧਿਤ ਮੁਲਾਜ਼ਮ ਨੇ ਉਹਨਾਂ ਦੀਆਂ ਵਾਰੀ ਜਿਹੜੀ ਆ ਉਹ ਮਹੀਨੇ ਦੇ ਆਖਰ ਦੇ ਵਿੱਚ ਜਾਂ ਫਿਰ ਅਗਲੇ ਮਹੀਨੇ ਵੀ ਆਉਣ ਦੀ ਸੰਭਾਵਨਾ ਹੈ। ਅਜਿਹੇ ਖਦਸ਼ੇ ਅਤੇ ਸੰਭਾਵਨਾਵਾਂ ਵਿੱਤ ਵਿਭਾਗ ਦੇ ਸੂਤਰਾਂ ਵੱਲੋਂ ਦੱਸੀਆਂ ਜਾ ਰਹੀਆਂ ਨੇ। ਤਾਂ ਇਹ ਜਿਹੜੀ ਉਪਰੋਕਤ ਸਥਿਤੀ ਬਣੀ ਹੋਈ ਆ ਉਸ ਨੂੰ ਲੈ ਕੇ ਮੁਲਾਜ਼ਮ ਵੀ ਚਿੰਤਤ ਨੇ, ਪੈਨਸ਼ਨਰ ਵੀ ਚਿੰਤਤ ਨੇ, ਤਾਂ ਜਿਹੜੇ Punjab ਦੇ ਨਾਲ ਬੇਹੱਦ ਪਿਆਰ ਕਰਦੇ ਨੇ, ਲਗਾਵ ਕਰਦੇ ਨੇ, ਉਹ ਵੀ ਚਿੰਤਾ ਦੇ ਵਿੱਚ ਨੇ ਕਿ ਇਹ ਜਿਹੜੀਆਂ ਸਥਿਤੀਆਂ ਨਾਲ ਨਜਿੱਠਣ ਦੇ ਲਈ ਵੱਡੇ ਕਦਮ ਉਹ ਕਿਉਂ ਨਹੀਂ ਚੁੱਕੇ ਜਾ ਰਹੇ। ਤਾਂ ਕੁੱਲ ਮਿਲਾ ਕੇ Punjab ਦੀ ਜਿਹੜੀ ਇਹ ਵਿਸਫੋਟਕ ਸਥਿਤੀ ਬਣੀ ਹੋਈ ਹੈ, ਹਾਲਾਤ ਮਾੜੇ ਬਣੇ ਹੋਏ ਨੇ, ਉਹ ਜਿੱਥੇ ਚਿੰਤਾ ਦਾ ਵਿਸ਼ਾ ਨੇ, ਉੱਥੇ ਦੂਸਰੇ ਪਾਸੇ ਆਮ ਲੋਕਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਪੱਧਰ ਤੇ ਕਈ ਤਰੀਕੇ ਦੇ ਹਾਲਾਤ ਉਹ ਖਰਾਬ ਕਰ ਸਕਦੇ ਨੇ। ਇਹ ਜਿਸ ਦੀ ਜਿਹੜੀ ਮਿਸਾਲ ਸੀ ਉਹ ਬੀਤੇ ਦਿਨ ਵਿਧਾਨ ਸਭਾ ਦੇ ਵਿੱਚ ਵੀ ਉਸ ਵੇਲੇ ਦੇਖਣ ਨੂੰ ਮਿਲੀ ਸੀ ਜਦੋਂ ਸੱਤਾਧਾਰੀ ਵਿਧਾਇਕ ਸਰਕਾਰ ਦੀ ਇਸ ਸਥਿਤੀ ਤੋਂ ਪਰੇਸ਼ਾਨ ਅਤੇ ਲਾਚਾਰ ਨਜ਼ਰ ਆਏ, ਕਿਉਂਕਿ Punjab ਦੇ ਸਮੁੱਚੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਵਿਕਾਸ ਕਾਰਜ ਨੇ ਉਹ ਠੱਪ ਪਏ ਨੇ ਤੇ ਲੋਕਾਂ ਦੇ ਵਿੱਚ ਆਪਾ ਧਾਪੀ ਵਾਲਾ ਮਾਹੌਲ ਬਣਿਆ ਹੈ। ਤਾਂ ਸਰਕਾਰ ਦੇ ਵਿੱਚ ਜਿਹੜੇ ਇਸ ਵੇਲੇ ਮੌਜੂਦ ਵਿਧਾਇਕ ਨੇ ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਕੋਲ ਆਪਣੇ ਹਲਕਿਆਂ ਦੇ ਵਿੱਚ ਕੰਮ ਕਰਾਉਣ ਦੇ ਲਈ ਲੋੜੀਂਦਾ ਪੈਸਾ ਕਿਤੇ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ। ਤਾਂ ਇਸ ਵੇਲੇ ਜਿਹੜੀਆਂ Punjab ਦੇ ਵਿੱਚ ਚੋਣਾਂ ਦੀ ਗੱਲ ਹੁੰਦੀ ਹੈ, ਚੋਣਾਂ ਵੀ ਜਿਹੜੀਆਂ ਲਗਾਤਾਰ ਪਛੜ ਰਹੀਆਂ ਨੇ, ਵਿਕਾਸ ਕਾਰਜ ਉਹ ਠੱਪ ਪਏ ਨੇ, ਤਾਂ ਪੈਸਾ ਖਜ਼ਾਨੇ ਦੇ ਵਿੱਚ ਨਾ ਹੋਣ ਕਰਕੇ ਖਾਸ ਤੌਰ ਤੇ ਪੇਂਡੂ ਇਲਾਕਿਆਂ ਦੇ ਵਿੱਚ Punjab ਸਰਕਾਰ ਵੱਲੋਂ ਜਿਹੜੇ Fund ਆਉਣੇ ਸੀ, ਉਹ ਲਗਭਗ ਪਿਛਲੇ 2 ਸਾਲਾਂ ਤੋਂ ਨਹੀਂ ਆਏ। ਤਾਂ ਜਿਹੜੇ ਕੁਝ ਕੁ ਆ ਰਹੇ ਨੇ, ਉਹ ਜਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ ਜਾਂ ਫਿਰ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਦੇ ਪੈਸੇ, ਜਿਹੜੇ ਪਿਛਲੇ Fund ਨੇ, ਉਹੀ ਅਜੇ ਤੱਕ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਅਜਿਹੀ ਸਥਿਤੀ ਤੋਂ ਲੋਕ ਬੇਹੱਦ ਚਿੰਤਾ ਦੇ ਵਿੱਚ ਨੇ, ਤਾਂ ਉਹਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ ਤੇ ਜੇਕਰ ਧਿਆਨ ਨਹੀਂ ਦੇਵੇਗੀ ਤਾਂ ਆਮ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨਪ੍ਰੀਤ ਸਿੰਘ ਆਜ਼ਾਦ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਆਮ ਆਦਮੀ ਪਾਰਟੀ ਦੀਆਂ ਆਪ ਹੁਦਰੀਆਂ ਅਤੇ ਦੂਰ ਅੰਦੇਸ਼ੀ ਦੀ ਘਾਟ ਹੋਣ ਕਰਕੇ Punjab ਲਗਾਤਾਰ ਵਿੱਤੀ ਸੰਕਟ ਵਿੱਚ ਧੱਸਦਾ ਜਾ ਰਿਹਾ ਹੈ। ਜੇਕਰ Punjab ਦੇ ਅਜਿਹੇ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਅਕਤੂਬਰ ਤੋਂ ਦਸੰਬਰ ਤੱਕ ਕਰਜ਼ੇ, ਪੈਨਸ਼ਨ, ਤਨਖਾਹਾਂ ਅਤੇ ਹੋਰ ਵਚਨਬੱਧ ਅਦਾਇਗੀਆਂ ਉਹਨਾਂ ਨੂੰ ਕਰਨਾ ਮੁਸ਼ਕਲ ਹੋ ਜਾਵੇਗਾ। ਇਸ ਸੰਬੰਧੀ ਵਿੱਤ ਵਿਭਾਗ ਦੇ ਸੂਤਰਾਂ ਨੇ ਦੱਸਿਆ ਕਿ ਇਹ ਉਪਰੋਕਤ ਸਥਿਤੀ ਤੋਂ Punjab ਸਰਕਾਰ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਇਸ ਅਜਿਹੇ ਦੇ ਵਿੱਚ ਜ਼ੁਬਾਨੀ ਤੌਰ ਤੇ ਇੱਕ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ ਸਰਕਾਰੀ ਖਜ਼ਾਨਿਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਨਖਾਹਾਂ ਅਤੇ ਪੈਨਸ਼ਨਾਂ ਦੇ ਉੱਤੇ ਰੋਕ ਲਗਾ ਲਈ ਜਾਵੇ। ਤਾਂ ਜੇਕਰ ਅਜਿਹਾ ਚੱਲਦਾ ਰਿਹਾ ਤਾਂ ਅਜਿਹੇ ਦੇ ਵਿੱਚ Punjab ਨੂੰ ਹੋਰ ਵੀ ਬਹੁਤ ਦੁੱਭਰ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ। ਸਥਿਤੀ ਤਾਂ ਇੱਥੋਂ ਤੱਕ ਪਹੁੰਚ ਗਈ ਹੈ ਕਿ ਜਿਹੜੀ GST ਦਾ ਰਿਫੰਡ ਵਪਾਰੀਆਂ ਨੂੰ ਦੇਣਾ, ਉਸ ਦੇ ਉੱਤੇ ਵੀ ਫਿਲਹਾਲ ਰੋਕ ਲੱਗੀ ਹੋਈ ਹੈ ਤੇ ਕੁੱਲ ਮਿਲਾ ਕੇ ਜਿਹੜੇ ਬਹੁਤ ਅਤੀ ਜ਼ਰੂਰੀ ਖਰਚੇ ਨੇ ਉਹਨਾਂ ਨੂੰ ਹੀ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ Punjab ਸਰਕਾਰ ਜਿਸ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾ ਰਹੀ ਹੈ, ਉਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਆਈ ਤਾਂ ਉਸਨੇ ਵੀ Punjab ਦੇ ਵਿੱਤੀ ਹਾਲਾਤਾਂ ਤੇ ਵੱਡੀ ਚਿੰਤਾ ਦਾ ਇਜ਼ਹਾਰ ਕੀਤਾ ਸੀ ਤੇ ਵੱਡੇ ਦਾਅਵੇ ਠੋਕੇ ਸਨ ਕਿ ਜਦੋਂ ਉਹ ਸੱਤਾ ਦੇ ਵਿੱਚ ਆਉਣਗੇ ਤਾਂ ਬਹੁਤ ਸਾਰੇ ਅਜਿਹੇ ਵਸੀਲੇ ਪੈਦਾ ਕਰਨਗੇ Punjab ਦੇ ਵਿੱਚ ਕਿ Punjab ਦਾ ਕਰਜ਼ਾ ਵੀ ਲਾਹੁਣਗੇ ਤੇ ਨਾਲ ਨਾਲ Punjab ਨੂੰ ਰੰਗਲਾ ਵੀ ਬਣਾਉਣਗੇ ਤੇ ਖੁਸ਼ਹਾਲ ਵੀ ਬਣਾਉਣਗੇ। ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਆ, ਉਸ ਦੇ ਵਿੱਚ ਖਾਸ ਤੌਰ ਤੇ Punjab ਦੇ ਵਿੱਤੀ ਹਾਲਾਤਾਂ ਨੂੰ ਪਰਦਾ ਪਾਉਣ ਦੇ ਲਈ, Punjab ਦੇ ਵਿੱਤੀ ਹਾਲਾਤਾਂ ਤੋਂ ਲੋਕਾਂ ਨੂੰ ਅਣਜਾਣ ਰੱਖਣ ਦੇ ਲਈ ਲਗਾਤਾਰ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਦੇ ਉੱਤੇ ਦਬਾਅ ਵੀ ਬਣਾਇਆ ਜਾ ਰਿਹਾ ਹੈ ਤੇ ਦਹਿਸ਼ਤ ਵਾਲਾ ਮਾਹੌਲ ਵੀ ਦਿੱਤਾ ਜਾ ਰਿਹਾ ਹੈ ਤਾਂ ਜੋ ਉਹ ਜਿਹੜੀ ਉਪਰੋਕਤ ਸਥਿਤੀ ਬਣੀ ਹੋਈ ਹੈ ਉਹ ਕਿਤੇ ਵੀ ਬਾਹਰ ਨਾ ਜਾਵੇ। ਪਰ ਜਿਹੜੀ ਜਾਣਕਾਰੀ ਵਿੱਤ ਵਿਭਾਗ ਦੇ ਸੂਤਰਾਂ ਪਾਸੋਂ ਬਾਹਰ ਆ ਰਹੀ ਹੈ, ਉਹਨਾਂ ਦੇ ਮੁਤਾਬਕ ਤਾਂ ਇਸ ਵੇਲੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹ ਵੀ ਠੱਪ ਪਈਆਂ ਹੋਈਆਂ ਨੇ, ਕਿਉਂਕਿ Punjab ਦੇ ਕੋਲ ਆਪਣੇ ਹਿੱਸੇ ਦੇ ਪਾਉਣ ਵਾਲੇ ਪੈਸੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨਾਲ ਸੰਬੰਧਿਤ ਪੈਸੇ ਸਰਕਾਰੀ ਖਜ਼ਾਨੇ ਵਿੱਚ ਆਏ ਹੋਏ ਸੀ, ਉਹ ਵੀ ਤਾਂ ਕਿਤੇ ਨਾ ਕਿਤੇ ਅਣਅਧਿਕਾਰਤ ਤੌਰ ਤੇ ਹੋਰ ਕਿਤੇ ਵਰਤੇ ਗਏ ਨੇ ਤੇ ਜਿਸ ਦੇ ਲਈ ਉਹਨਾਂ ਪੈਸਿਆਂ ਦੇ ਲਈ ਲੋੜੀਂਦੇ ਸਰਟੀਫਿਕੇਟ ਕੇਂਦਰ ਸਰਕਾਰ ਨੂੰ ਭੇਜਣੇ ਵੀ ਮੁਸ਼ਕਲ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜੇ ਹੋਰ ਹਾਲਾਤ ਸਾਹਮਣੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਤਾਂ ਕੇਂਦਰ ਸਰਕਾਰ ਦੇ ਕੋਲੋਂ ਬੀਤੇ ਦਿਨੀ Punjab ਸਰਕਾਰ ਨੇ 1000 ਕਰੋੜ ਦਾ ਕਰਜ਼ਾ ਮੰਗਿਆ ਸੀ, ਤਾਂ ਉਸ ਕਰਜ਼ੇ ਦੇ ਲਈ ਵੀ ਜਿਹੜੇ ਇਸ ਵੇਲੇ ਮਾਹਰ ਨੇ ਉਹ ਇਸ ਸਥਿਤੀ ਨੂੰ ਹਾਸੋਹੀਣੀ ਕਰਾਰ ਦਿੰਦੇ ਨੇ। ਤਾਂ ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਇਸ ਵੇਲੇ 10,000 ਕਰੋੜ ਦੇ ਵਾਧੂ ਕਰਜ਼ੇ ਦੀ ਮੰਗ ਕੀਤੀ ਜਾ ਰਹੀ ਆ, ਉਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਸ਼ਾਇਦ ਇਹ ਨਹੀਂ ਪਤਾ ਸਰਕਾਰ ਨੂੰ ਕਿ ਵਿੱਤੀ ਜ਼ਿੰਮੇਵਾਰੀ ਅਤੇ ਪ੍ਰਬੰਧਨ ਐਕਟ ਅਨੁਸਾਰ ਕੇਂਦਰ ਸਰਕਾਰ ਵੀ ਕਿਸੇ ਰਾਜ ਨੂੰ ਅਜਿਹੀ ਛੂਟ ਨਹੀਂ ਦੇ ਸਕਦੀ। ਜੇਕਰ ਇੱਕ ਰਾਜ ਲਈ ਐਕਟ ਵਿੱਚ ਤਰਮੀਮ ਹੁੰਦੀ ਹੈ ਤਾਂ ਫਿਰ ਬਾਕੀ ਹੋਰ ਜਿਹੜੇ ਸੂਬੇ ਨੇ ਉਹ ਵੀ ਇਸ ਤਰੀਕੇ ਦੀ ਮੰਗ ਰੱਖ ਸਕਦੇ ਨੇ, ਇਸ ਤਰੀਕੇ ਦੀ ਕਰਜ਼ਾ ਉਹ ਚੁੱਕ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਇੱਕੋ ਇੱਕ ਰਸਤਾ ਜਿਹੜਾ ਹੈ ਉਹ ਸਰਕਾਰ ਦੇ ਕੋਲ ਹੁੰਦਾ ਹੈ, ਸੂਬਿਆਂ ਦੇ ਕੋਲ, ਕਿ ਉਹ ਆਪਣੇ ਘਰੇਲੂ ਉਤਪਾਦ ਵਧਾਵੇ। ਜਦੋਂ ਉਹਨਾਂ ਦੇ ਘਰੇਲੂ ਉਤਪਾਦ ਵਧਣਗੇ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਕਰਜ਼ੇ ਦੀ ਲਿਮਟ ਵੀ ਵਧੇਗੀ। ਪਰ ਸ਼ਰਤ ਹੈ ਕਿ ਘਰੇਲੂ ਉਤਪਾਦ ਵਧਾਉਣ ਦੇ ਲਈ ਸੂਬੇ ਦੇ ਵਿੱਚ ਨਿਵੇਸ਼ ਹੋਣਾ ਚਾਹੀਦਾ ਹੈ, ਤੇ ਜੇਕਰ ਸੂਬੇ ਦੇ ਵਿੱਚ ਨਿਵੇਸ਼ ਕਰਵਾਉਣਾ ਹੈ ਤਾਂ ਸੂਬੇ 'ਚ ਚੰਗਾ ਪ੍ਰਸ਼ਾਸਨ, ਅਮਨ ਚੈਨ ਅਤੇ ਮਾਹੌਲ ਵੀ ਸੁਖਾਵਾਂ ਹੋਣਾ ਚਾਹੀਦਾ ਹੈ, ਜੋ ਕਿ ਇਸ ਵੇਲੇ Punjab 'ਚ ਨਜ਼ਰ ਨਹੀਂ ਆ ਰਿਹਾ। ਤਾਂ ਅਜਿਹੇ ਦੇ ਵਿੱਚ ਜਿਹੜੇ ਮਾਹਰ ਮੰਨਦੇ ਨੇ ਕਿ Punjab 'ਚ ਖਾਸ ਤੌਰ ਤੇ ਕਰਜ਼ੇ ਨੂੰ ਲੈ ਕੇ ਜਿਵੇਂ ਦੀ ਸਥਿਤੀ ਡਾਵਾਂਡੋਲ ਹੋ ਰਹੀ ਹੈ, ਜਿਵੇਂ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ, ਪੈਨਸ਼ਨਰਾਂ ਨੂੰ ਪੈਨਸ਼ਨਾਂ ਅਤੇ ਖਾਸ ਤੌਰ ਤੇ ਹੋਰ ਵੀ ਜਿਹੜੇ ਵੱਖ-ਵੱਖ ਕਰਜ਼ੇ ਨੇ ਜਿਸ ਤਰੀਕੇ ਨਾਲ Punjab ਦੇ ਸਿਰ, ਉਹ ਵੀ ਦੇਣੇ ਔਖੇ ਹੋ ਜਾਣਗੇ। ਤਾਂ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਦੇ ਲਈ Punjab ਸਰਕਾਰ ਜਿਸ ਤਰੀਕੇ ਦੀ ਆਪਣੀ ਕਾਰਗੁਜ਼ਾਰੀ ਦਾ ਮੁਜ਼ਾਹਰਾ ਕਰ ਰਹੀ ਹੈ, ਉਹ ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਸਥਿਤੀ ਬਾਰੇ ਗੱਲ ਹੁੰਦੀ ਹੈ, ਉਹ ਇਹ ਹੈ ਕਿ Punjab ਦੇ ਵਿੱਚ ਸਥਿਤੀ ਲਗਾਤਾਰ ਡਾਵਾਂਡੋਲ ਹੁੰਦੀ ਜਾ ਰਹੀ ਹੈ ਤੇ ਇਸ ਦੇ ਉੱਤੇ Punjab ਸਰਕਾਰ ਜਿਸ ਤਰੀਕੇ ਨਾਲ ਸੁਵਿਧਾਵਾਂ ਦੇ ਰਹੀ ਹੈ ਮੁਫਤ ਦੇ ਵਿੱਚ, ਉਹਨਾਂ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਸਬਸਿਡੀਆਂ ਨੂੰ ਤਰਕ ਸੰਗਤ ਨਹੀਂ ਬਣਾਇਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਖਾਸ ਤੌਰ ਤੇ ਗੱਲ ਚੱਲਦੀ ਹੈ Punjab ਦੇ ਵਿੱਚ ਬਿਜਲੀ ਦੀ। ਬਿਜਲੀ 300 ਯੂਨਿਟ ਦਿੱਤਾ ਜਾ ਰਿਹਾ ਹੈ ਲੋਕਾਂ ਨੂੰ, ਖਪਤਕਾਰਾਂ ਨੂੰ, ਪਰ ਦੂਸਰੇ ਪਾਸੇ ਵੱਡੇ ਪੱਧਰ ਦੇ ਉੱਤੇ ਬਿਜਲੀ ਚੋਰੀ ਦੀਆਂ ਜਿਹੜੀਆਂ ਨੇ ਘਟਨਾਵਾਂ ਨੇ, ਖਬਰਾਂ ਨੇ, ਉਹ ਵੀ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਤੱਕ ਜਿਹੜੀਆਂ ਸਾਹਮਣੇ ਆਈਆਂ ਨੇ ਰਿਪੋਰਟਾਂ, ਉਹਨਾਂ ਦੇ ਵਿੱਚ ਤਾਂ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਸੂਬੇ 'ਚ ਚੋਰੀ ਹੋ ਰਹੀ ਹੈ। ਤਾਂ ਜਿਹੜੀ ਉਹ ਇਸ ਸਾਲ ਅਪ੍ਰੈਲ ਤੋਂ ਅਗਸਤ 2024 ਦੇ 5 ਮਹੀਨਿਆਂ ਦੇ ਵਿੱਚ ਹੀ 1500 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਗਈ ਹੈ। ਤਾਂ ਬਿਜਲੀ ਬੋਰਡ ਦੇ ਅਨੁਮਾਨਾਂ ਅਨੁਸਾਰ ਚਾਲੂ ਸਾਲ ਦੌਰਾਨ ਬਿਜਲੀ ਚੋਰੀ ਦਾ ਜਿਹੜਾ ਅੰਕੜਾ ਉਹ 3600 ਕਰੋੜ ਰੁਪਏ ਤੱਕ ਪੁੱਜ ਸਕਦਾ ਹੈ, ਜੋ ਮਗਰਲੇ ਸਾਲ 2600 ਕਰੋੜ ਰੁਪਏ ਸੀ। ਤਾਂ ਅਜਿਹੇ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਕੀ ਕਰ ਰਿਹਾ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਉੱਥੇ ਹੀ ਦੂਸਰੇ ਪਾਸੇ Punjab ਦੇ ਵਿੱਚ ਔਰਤਾਂ ਲਈ ਮੁਫਤ ਜਿਹੜਾ ਸਫ਼ਰ ਹੈ ਬੱਸਾਂ ਦਾ, ਉਹ ਵੀ ਦਿੱਤਾ ਹੋਇਆ ਹੈ ਤੇ ਇਸ ਦੇ ਕਰਕੇ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਬਿੱਲ ਉਹ ਬਣ ਰਿਹਾ ਹੈ ਸਬਸਿਡੀਆਂ ਦਾ ਤੇ ਜਿਹੜਾ ਸਰਕਾਰ ਨੂੰ ਦੇਣਾ ਪੈ ਰਿਹਾ ਹੈ। ਤਾਂ ਇਸ ਦੌਰਾਨ ਹਾਲਾਂਕਿ ਬੀਤੇ ਸਮੇਂ ਦੌਰਾਨ ਸਰਕਾਰ ਨੇ ਜਿਹੜਾ ਬਿਜਲੀ ਦਾ ਰੇਟ ਵਧਾਇਆ ਸੀ, ਜਿਹੜੀ ਸਬਸਿਡੀ ਦਿੱਤੀ ਜਾ ਰਹੀ ਸੀ ਉਹ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਪੈਟਰੋਲ ਤੇ ਡੀਜ਼ਲ ਤੇ ਰੇਟ ਜਿਹੜੇ ਸੀ ਉਹ ਵਧਾ ਦਿੱਤੇ ਸੀ ਅਤੇ ਹੋਰ ਤਰੀਕੇ ਦੇ ਜਿਹੜੇ ਨੇ ਟੈਕਸ ਨਵੇਂ ਲਗਾ ਦਿੱਤੇ ਨੇ। ਪਰ ਅਜਿਹੇ ਦੇ ਵਿੱਚ ਵਿੱਤ ਵਿਭਾਗ ਦਾ ਮੰਨਣਾ ਹੈ ਕਿ ਖਾਸ ਤੌਰ ਤੇ ਜੇਕਰ ਉਪਰੋਕਤ ਸਥਿਤੀ ਤੋਂ ਬਚਣਾ ਹੈ, ਇਸ ਹਾਲਾਤਾਂ ਤੋਂ ਬਾਹਰ ਨਿਕਲਣਾ ਹੈ, ਤਾਂ ਫਿਰ Punjab ਸਰਕਾਰ ਨੂੰ ਆਪਣੇ ਜ਼ਰੂਰੀ ਜਿਹੜੇ ਖਰਚੇ ਨੇ ਉਹਨਾਂ ਦੇ ਉੱਤੇ ਜਿੱਥੇ ਰੋਕ ਲਗਾਉਣੀ ਹੋਵੇਗੀ, ਉੱਥੇ ਦੂਸਰੇ ਪਾਸੇ ਚੋਰੀ ਦੀਆਂ ਘਟਨਾਵਾਂ ਦੇ ਉੱਤੇ ਵੀ ਵੱਡੇ ਪੱਧਰ ਤੇ ਕਦਮ ਚੁੱਕਣੇ ਪੈਣਗੇ, ਤਾਂ ਜੋ Punjab ਦੇ ਵਿੱਚ ਜਿਹੜੇ ਆਮਦਨ ਨੇ, ਵਸੀਲੇ ਨੇ, ਸਰੋਤ ਨੇ ਜਾਂ ਪੈਸਾ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਆ ਸਕੇ। ਪਰ ਇਹ ਸਥਿਤੀ ਉਸ ਸਮੇਂ ਹਾਸੋਹੀਣੀ ਲੱਗਦੀ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਦੇ ਵਿੱਚ ਆ ਤੇ ਵੱਡੇ ਪੱਧਰ ਦੇ ਉੱਤੇ ਦਿੱਲੀ ਦੀਆਂ ਟੀਮਾਂ ਜਿਹੜੀਆਂ ਨੇ ਉਹ Punjab ਦੇ ਵਿੱਚ ਲਾਈਆਂ ਹੋਈਆਂ ਨੇ ਤੇ ਉਹਨਾਂ ਨੂੰ ਸਰਕਾਰੀ ਖਜ਼ਾਨੇ 'ਚੋਂ ਪੈਸਾ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਸਰਕਾਰੀ ਬੰਗਲੇ ਦਿੱਤੇ ਜਾ ਰਹੇ ਨੇ ਤੇ ਹੋਰ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਜਿਹੜੇ ਕਿ ਆਮ ਆਦਮੀ ਹਨ, ਉਹਨਾਂ ਦੇ ਕੋਲ ਚੰਡੀਗੜ੍ਹ ਦੇ ਵਿੱਚ 4 ਤੋਂ 5 ਸਰਕਾਰੀ ਕੋਠੀਆਂ ਨੇ ਤੇ 6ਵੀਂ ਜਲੰਧਰ ਦੇ ਵਿੱਚ ਵੀ ਤਿਆਰ ਕੀਤੀ ਜਾ ਰਹੀ ਹੈ। ਤਾਂ ਉਸ ਤਰੀਕੇ ਨਾਲ ਜਿਹੜੇ ਪੈਸਿਆਂ ਦੀ ਕਟੌਤੀ ਦੀ ਗੱਲ ਹੁੰਦੀ ਹੈ ਜਾਂ ਫਿਰ ਖਰਚਿਆਂ ਨੂੰ ਤਰਕਸੰਗਤ ਬਣਾਉਣ ਦੀ ਗੱਲ ਹੁੰਦੀ, ਉਹ ਆਪਣੇ ਆਪ ਦੇ ਵਿੱਚ ਹੀ ਹਾਸੋਹੀਣੀ ਲੱਗਦੀ ਹੈ। ਤੇ ਇਹ ਜਿਹੜੀਆਂ ਚਰਚਾ ਨੇ ਉਹ ਲਗਾਤਾਰ Punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਚੱਲ ਰਹੀਆਂ ਨੇ। ਤਾਂ ਇੱਥੋਂ ਤੱਕ ਡਰ ਬਣਿਆ ਹੋਇਆ ਮੁਲਾਜ਼ਮਾਂ ਦੇ ਵਿੱਚ ਕਿ ਜੇਕਰ ਸਰਕਾਰ ਨੇ ਕੋਈ ਵੱਡੇ ਕਦਮ ਨਹੀਂ ਚੁੱਕੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਦੁੱਭਰ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਬੀਤੇ ਸਮੇਂ ਦੌਰਾਨ ਜਿਸ ਤਰੀਕੇ ਨਾਲ Punjab ਦੇ ਮੁਲਾਜ਼ਮਾਂ ਨੂੰ 4 ਸਤੰਬਰ ਤੋਂ ਜਿਹੜੀਆਂ ਨੇ ਉਹ ਤਨਖਾਹ ਦੇਣ ਦੀ ਸ਼ੁਰੂਆਤ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚ ਦੂਰ ਦੁਰਾਡੇ ਇਲਾਕਿਆਂ ਨਾਲ ਸੰਬੰਧਿਤ ਮੁਲਾਜ਼ਮ ਨੇ ਉਹਨਾਂ ਦੀਆਂ ਵਾਰੀ ਜਿਹੜੀ ਆ ਉਹ ਮਹੀਨੇ ਦੇ ਆਖਰ ਦੇ ਵਿੱਚ ਜਾਂ ਫਿਰ ਅਗਲੇ ਮਹੀਨੇ ਵੀ ਆਉਣ ਦੀ ਸੰਭਾਵਨਾ ਹੈ। ਅਜਿਹੇ ਖਦਸ਼ੇ ਅਤੇ ਸੰਭਾਵਨਾਵਾਂ ਵਿੱਤ ਵਿਭਾਗ ਦੇ ਸੂਤਰਾਂ ਵੱਲੋਂ ਦੱਸੀਆਂ ਜਾ ਰਹੀਆਂ ਨੇ। ਤਾਂ ਇਹ ਜਿਹੜੀ ਉਪਰੋਕਤ ਸਥਿਤੀ ਬਣੀ ਹੋਈ ਆ ਉਸ ਨੂੰ ਲੈ ਕੇ ਮੁਲਾਜ਼ਮ ਵੀ ਚਿੰਤਤ ਨੇ, ਪੈਨਸ਼ਨਰ ਵੀ ਚਿੰਤਤ ਨੇ, ਤਾਂ ਜਿਹੜੇ Punjab ਦੇ ਨਾਲ ਬੇਹੱਦ ਪਿਆਰ ਕਰਦੇ ਨੇ, ਲਗਾਵ ਕਰਦੇ ਨੇ, ਉਹ ਵੀ ਚਿੰਤਾ ਦੇ ਵਿੱਚ ਨੇ ਕਿ ਇਹ ਜਿਹੜੀਆਂ ਸਥਿਤੀਆਂ ਨਾਲ ਨਜਿੱਠਣ ਦੇ ਲਈ ਵੱਡੇ ਕਦਮ ਉਹ ਕਿਉਂ ਨਹੀਂ ਚੁੱਕੇ ਜਾ ਰਹੇ। ਤਾਂ ਕੁੱਲ ਮਿਲਾ ਕੇ Punjab ਦੀ ਜਿਹੜੀ ਇਹ ਵਿਸਫੋਟਕ ਸਥਿਤੀ ਬਣੀ ਹੋਈ ਹੈ, ਹਾਲਾਤ ਮਾੜੇ ਬਣੇ ਹੋਏ ਨੇ, ਉਹ ਜਿੱਥੇ ਚਿੰਤਾ ਦਾ ਵਿਸ਼ਾ ਨੇ, ਉੱਥੇ ਦੂਸਰੇ ਪਾਸੇ ਆਮ ਲੋਕਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਪੱਧਰ ਤੇ ਕਈ ਤਰੀਕੇ ਦੇ ਹਾਲਾਤ ਉਹ ਖਰਾਬ ਕਰ ਸਕਦੇ ਨੇ। ਇਹ ਜਿਸ ਦੀ ਜਿਹੜੀ ਮਿਸਾਲ ਸੀ ਉਹ ਬੀਤੇ ਦਿਨ ਵਿਧਾਨ ਸਭਾ ਦੇ ਵਿੱਚ ਵੀ ਉਸ ਵੇਲੇ ਦੇਖਣ ਨੂੰ ਮਿਲੀ ਸੀ ਜਦੋਂ ਸੱਤਾਧਾਰੀ ਵਿਧਾਇਕ ਸਰਕਾਰ ਦੀ ਇਸ ਸਥਿਤੀ ਤੋਂ ਪਰੇਸ਼ਾਨ ਅਤੇ ਲਾਚਾਰ ਨਜ਼ਰ ਆਏ, ਕਿਉਂਕਿ Punjab ਦੇ ਸਮੁੱਚੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਵਿਕਾਸ ਕਾਰਜ ਨੇ ਉਹ ਠੱਪ ਪਏ ਨੇ ਤੇ ਲੋਕਾਂ ਦੇ ਵਿੱਚ ਆਪਾ ਧਾਪੀ ਵਾਲਾ ਮਾਹੌਲ ਬਣਿਆ ਹੈ। ਤਾਂ ਸਰਕਾਰ ਦੇ ਵਿੱਚ ਜਿਹੜੇ ਇਸ ਵੇਲੇ ਮੌਜੂਦ ਵਿਧਾਇਕ ਨੇ, ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਕੋਲ ਆਪਣੇ ਹਲਕਿਆਂ ਦੇ ਵਿੱਚ ਕੰਮ ਕਰਾਉਣ ਦੇ ਲਈ ਲੋੜੀਂਦਾ ਪੈਸਾ ਕਿਤੇ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ। ਤਾਂ ਇਸ ਵੇਲੇ ਜਿਹੜੀਆਂ Punjab ਦੇ ਵਿੱਚ ਚੋਣਾਂ ਦੀ ਗੱਲ ਹੁੰਦੀ ਹੈ, ਚੋਣਾਂ ਵੀ ਜਿਹੜੀਆਂ ਲਗਾਤਾਰ ਪਛੜ ਰਹੀਆਂ ਨੇ, ਵਿਕਾਸ ਕਾਰਜ ਉਹ ਠੱਪ ਪਏ ਨੇ। ਤਾਂ ਪੈਸਾ ਖਜ਼ਾਨੇ ਦੇ ਵਿੱਚ ਨਾ ਹੋਣ ਕਰਕੇ ਖਾਸ ਤੌਰ ਤੇ ਪੇਂਡੂ ਇਲਾਕਿਆਂ ਦੇ ਵਿੱਚ Punjab ਸਰਕਾਰ ਵੱਲੋਂ ਜਿਹੜੇ Fund ਆਉਣੇ ਸੀ, ਉਹ ਲਗਭਗ ਪਿਛਲੇ 2 ਸਾਲਾਂ ਤੋਂ ਨਹੀਂ ਆਏ। ਤਾਂ ਜਿਹੜੇ ਕੁਝ ਕੁ ਆ ਰਹੇ ਨੇ, ਉਹ ਜਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ ਜਾਂ ਫਿਰ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਦੇ ਪੈਸੇ, ਜਿਹੜੇ ਪਿਛਲੇ Fund ਨੇ, ਉਹੀ ਅਜੇ ਤੱਕ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਅਜਿਹੀ ਸਥਿਤੀ ਤੋਂ ਲੋਕ ਬੇਹੱਦ ਚਿੰਤਾ ਦੇ ਵਿੱਚ ਨੇ। ਤਾਂ ਉਹਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ ਤੇ ਜੇਕਰ ਧਿਆਨ ਨਹੀਂ ਦੇਵੇਗੀ ਤਾਂ ਆਮ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨਪ੍ਰੀਤ ਸਿੰਘ ਆਜ਼ਾਦ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਆਮ ਆਦਮੀ ਪਾਰਟੀ ਦੀਆਂ ਆਪ ਹੁਦਰੀਆਂ ਅਤੇ ਦੂਰ ਅੰਦੇਸ਼ੀ ਦੀ ਘਾਟ ਹੋਣ ਕਰਕੇ Punjab ਲਗਾਤਾਰ ਵਿੱਤੀ ਸੰਕਟ ਵਿੱਚ ਧੱਸਦਾ ਜਾ ਰਿਹਾ ਹੈ। ਜੇਕਰ Punjab ਦੇ ਅਜਿਹੇ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਅਕਤੂਬਰ ਤੋਂ ਦਸੰਬਰ ਤੱਕ ਕਰਜ਼ੇ, ਪੈਨਸ਼ਨ, ਤਨਖਾਹਾਂ ਅਤੇ ਹੋਰ ਵਚਨਬੱਧ ਅਦਾਇਗੀਆਂ ਉਹਨਾਂ ਨੂੰ ਕਰਨਾ ਮੁਸ਼ਕਲ ਹੋ ਜਾਵੇਗਾ। ਇਸ ਸੰਬੰਧੀ ਵਿੱਤ ਵਿਭਾਗ ਦੇ ਸੂਤਰਾਂ ਨੇ ਦੱਸਿਆ ਕਿ ਇਹ ਉਪਰੋਕਤ ਸਥਿਤੀ ਤੋਂ Punjab ਸਰਕਾਰ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਇਸ ਅਜਿਹੇ ਦੇ ਵਿੱਚ ਜ਼ੁਬਾਨੀ ਤੌਰ ਤੇ ਇੱਕ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ ਸਰਕਾਰੀ ਖਜ਼ਾਨਿਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਨਖਾਹਾਂ ਅਤੇ ਪੈਨਸ਼ਨਾਂ ਦੇ ਉੱਤੇ ਰੋਕ ਲਗਾ ਲਈ ਜਾਵੇ। ਤਾਂ ਜੇਕਰ ਅਜਿਹਾ ਚੱਲਦਾ ਰਿਹਾ ਤਾਂ ਅਜਿਹੇ ਦੇ ਵਿੱਚ Punjab ਨੂੰ ਹੋਰ ਵੀ ਬਹੁਤ ਦੁੱਭਰ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ। ਸਥਿਤੀ ਤਾਂ ਇੱਥੋਂ ਤੱਕ ਪਹੁੰਚ ਗਈ ਹੈ ਕਿ ਜਿਹੜੀ GST ਦਾ ਰਿਫੰਡ ਵਪਾਰੀਆਂ ਨੂੰ ਦੇਣਾ, ਉਸ ਦੇ ਉੱਤੇ ਵੀ ਫਿਲਹਾਲ ਰੋਕ ਲੱਗੀ ਹੋਈ ਹੈ ਤੇ ਕੁੱਲ ਮਿਲਾ ਕੇ ਜਿਹੜੇ ਬਹੁਤ ਅਤੀ ਜ਼ਰੂਰੀ ਖਰਚੇ ਨੇ ਉਹਨਾਂ ਨੂੰ ਹੀ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ Punjab ਸਰਕਾਰ ਜਿਸ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾ ਰਹੀ ਹੈ, ਉਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਆਈ ਤਾਂ ਉਸਨੇ ਵੀ Punjab ਦੇ ਵਿੱਤੀ ਹਾਲਾਤਾਂ ਤੇ ਵੱਡੀ ਚਿੰਤਾ ਦਾ ਇਜ਼ਹਾਰ ਕੀਤਾ ਸੀ ਤੇ ਵੱਡੇ ਦਾਅਵੇ ਠੋਕੇ ਸਨ ਕਿ ਜਦੋਂ ਉਹ ਸੱਤਾ ਦੇ ਵਿੱਚ ਆਉਣਗੇ ਤਾਂ ਬਹੁਤ ਸਾਰੇ ਅਜਿਹੇ ਵਸੀਲੇ ਪੈਦਾ ਕਰਨਗੇ Punjab ਦੇ ਵਿੱਚ ਕਿ Punjab ਦਾ ਕਰਜ਼ਾ ਵੀ ਲਾਹੁਣਗੇ ਤੇ ਨਾਲ ਨਾਲ Punjab ਨੂੰ ਰੰਗਲਾ ਵੀ ਬਣਾਉਣਗੇ ਤੇ ਖੁਸ਼ਹਾਲ ਵੀ ਬਣਾਉਣਗੇ। ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਆ, ਉਸ ਦੇ ਵਿੱਚ ਖਾਸ ਤੌਰ ਤੇ Punjab ਦੇ ਵਿੱਤੀ ਹਾਲਾਤਾਂ ਨੂੰ ਪਰਦਾ ਪਾਉਣ ਦੇ ਲਈ, Punjab ਦੇ ਵਿੱਤੀ ਹਾਲਾਤਾਂ ਤੋਂ ਲੋਕਾਂ ਨੂੰ ਅਣਜਾਣ ਰੱਖਣ ਦੇ ਲਈ ਲਗਾਤਾਰ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਦੇ ਉੱਤੇ ਦਬਾਅ ਵੀ ਬਣਾਇਆ ਜਾ ਰਿਹਾ ਹੈ ਤੇ ਦਹਿਸ਼ਤ ਵਾਲਾ ਮਾਹੌਲ ਵੀ ਦਿੱਤਾ ਜਾ ਰਿਹਾ ਹੈ ਤਾਂ ਜੋ ਉਹ ਜਿਹੜੀ ਉਪਰੋਕਤ ਸਥਿਤੀ ਬਣੀ ਹੋਈ ਹੈ ਉਹ ਕਿਤੇ ਵੀ ਬਾਹਰ ਨਾ ਜਾਵੇ। ਪਰ ਜਿਹੜੀ ਜਾਣਕਾਰੀ ਵਿੱਤ ਵਿਭਾਗ ਦੇ ਸੂਤਰਾਂ ਪਾਸੋਂ ਬਾਹਰ ਆ ਰਹੀ ਹੈ, ਉਹਨਾਂ ਦੇ ਮੁਤਾਬਕ ਤਾਂ ਇਸ ਵੇਲੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹ ਵੀ ਠੱਪ ਪਈਆਂ ਹੋਈਆਂ ਨੇ, ਕਿਉਂਕਿ Punjab ਦੇ ਕੋਲ ਆਪਣੇ ਹਿੱਸੇ ਦੇ ਪਾਉਣ ਵਾਲੇ ਪੈਸੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨਾਲ ਸੰਬੰਧਿਤ ਪੈਸੇ ਸਰਕਾਰੀ ਖਜ਼ਾਨੇ ਵਿੱਚ ਆਏ ਹੋਏ ਸੀ, ਉਹ ਵੀ ਤਾਂ ਕਿਤੇ ਨਾ ਕਿਤੇ ਅਨਅਧਿਕਾਰਤ ਤੌਰ ਤੇ ਹੋਰ ਕਿਤੇ ਵਰਤੇ ਗਏ ਨੇ ਤੇ ਜਿਸ ਦੇ ਲਈ ਉਹਨਾਂ ਪੈਸਿਆਂ ਦੇ ਲਈ ਲੋੜੀਂਦੇ ਸਰਟੀਫਿਕੇਟ ਕੇਂਦਰ ਸਰਕਾਰ ਨੂੰ ਭੇਜਣੇ ਵੀ ਮੁਸ਼ਕਲ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜੇ ਹੋਰ ਹਾਲਾਤ ਸਾਹਮਣੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਤਾਂ ਕੇਂਦਰ ਸਰਕਾਰ ਦੇ ਕੋਲੋਂ ਬੀਤੇ ਦਿਨੀ Punjab ਸਰਕਾਰ ਨੇ 1000 ਕਰੋੜ ਦਾ ਕਰਜ਼ਾ ਮੰਗਿਆ ਸੀ, ਤਾਂ ਉਸ ਕਰਜ਼ੇ ਦੇ ਲਈ ਵੀ ਜਿਹੜੇ ਇਸ ਵੇਲੇ ਮਾਹਰ ਨੇ ਉਹ ਇਸ ਸਥਿਤੀ ਨੂੰ ਹਾਸੋਹੀਣੀ ਕਰਾਰ ਦਿੰਦੇ ਨੇ। ਤਾਂ ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਇਸ ਵੇਲੇ 10,000 ਕਰੋੜ ਦੇ ਵਾਧੂ ਕਰਜ਼ੇ ਦੀ ਮੰਗ ਕੀਤੀ ਜਾ ਰਹੀ ਆ, ਉਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਸ਼ਾਇਦ ਇਹ ਨਹੀਂ ਪਤਾ ਸਰਕਾਰ ਨੂੰ ਕਿ ਵਿੱਤੀ ਜ਼ਿੰਮੇਵਾਰੀ ਅਤੇ ਪ੍ਰਬੰਧਨ ਐਕਟ ਅਨੁਸਾਰ ਕੇਂਦਰ ਸਰਕਾਰ ਵੀ ਕਿਸੇ ਰਾਜ ਨੂੰ ਅਜਿਹੀ ਛੂਟ ਨਹੀਂ ਦੇ ਸਕਦੀ। ਜੇਕਰ ਇੱਕ ਰਾਜ ਲਈ ਐਕਟ ਵਿੱਚ ਤਰਮੀਮ ਹੁੰਦੀ ਹੈ ਤਾਂ ਫਿਰ ਬਾਕੀ ਹੋਰ ਜਿਹੜੇ ਸੂਬੇ ਨੇ ਉਹ ਵੀ ਇਸ ਤਰੀਕੇ ਦੀ ਮੰਗ ਰੱਖ ਸਕਦੇ ਨੇ, ਇਸ ਤਰੀਕੇ ਦੀ ਕਰਜ਼ਾ ਉਹ ਚੁੱਕ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਇੱਕੋ ਇੱਕ ਰਸਤਾ ਜਿਹੜਾ ਹੈ ਉਹ ਸਰਕਾਰ ਦੇ ਕੋਲ ਹੁੰਦਾ ਹੈ, ਸੂਬਿਆਂ ਦੇ ਕੋਲ, ਕਿ ਉਹ ਆਪਣੇ ਘਰੇਲੂ ਉਤਪਾਦ ਵਧਾਵੇ। ਜਦੋਂ ਉਹਨਾਂ ਦੇ ਘਰੇਲੂ ਉਤਪਾਦ ਵਧਣਗੇ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਕਰਜ਼ੇ ਦੀ ਲਿਮਟ ਵੀ ਵਧੇਗੀ। ਪਰ ਸ਼ਰਤ ਹੈ ਕਿ ਘਰੇਲੂ ਉਤਪਾਦ ਵਧਾਉਣ ਦੇ ਲਈ ਸੂਬੇ ਦੇ ਵਿੱਚ ਨਿਵੇਸ਼ ਹੋਣਾ ਚਾਹੀਦਾ ਹੈ ਤੇ ਜੇਕਰ ਸੂਬੇ ਦੇ ਵਿੱਚ ਨਿਵੇਸ਼ ਕਰਵਾਉਣਾ ਹੈ ਤਾਂ ਸੂਬੇ 'ਚ ਚੰਗਾ ਪ੍ਰਸ਼ਾਸਨ, ਅਮਨ ਚੈਨ ਅਤੇ ਮਾਹੌਲ ਵੀ ਸੁਖਾਵਾਂ ਹੋਣਾ ਚਾਹੀਦਾ ਹੈ, ਜੋ ਕਿ ਇਸ ਵੇਲੇ Punjab 'ਚ ਨਜ਼ਰ ਨਹੀਂ ਆ ਰਿਹਾ। ਤਾਂ ਅਜਿਹੇ ਦੇ ਵਿੱਚ ਜਿਹੜੇ ਮਾਹਰ ਮੰਨਦੇ ਨੇ ਕਿ Punjab 'ਚ ਖਾਸ ਤੌਰ ਤੇ ਕਰਜ਼ੇ ਨੂੰ ਲੈ ਕੇ ਜਿਵੇਂ ਦੀ ਸਥਿਤੀ ਡਾਵਾਂਡੋਲ ਹੋ ਰਹੀ ਹੈ, ਜਿਵੇਂ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ, ਪੈਨਸ਼ਨਰਾਂ ਨੂੰ ਪੈਨਸ਼ਨਾਂ ਅਤੇ ਖਾਸ ਤੌਰ ਤੇ ਹੋਰ ਵੀ ਜਿਹੜੇ ਵੱਖ-ਵੱਖ ਕਰਜ਼ੇ ਨੇ ਜਿਸ ਤਰੀਕੇ ਨਾਲ Punjab ਦੇ ਸਿਰ, ਉਹ ਵੀ ਦੇਣੇ ਔਖੇ ਹੋ ਜਾਣਗੇ। ਤਾਂ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਦੇ ਲਈ Punjab ਸਰਕਾਰ ਜਿਸ ਤਰੀਕੇ ਦੀ ਆਪਣੀ ਕਾਰਗੁਜ਼ਾਰੀ ਦਾ ਮੁਜ਼ਾਹਰਾ ਕਰ ਰਹੀ ਹੈ, ਉਹ ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਸਥਿਤੀ ਬਾਰੇ ਗੱਲ ਹੁੰਦੀ ਹੈ, ਉਹ ਇਹ ਹੈ ਕਿ Punjab ਦੇ ਵਿੱਚ ਸਥਿਤੀ ਲਗਾਤਾਰ ਡਾਵਾਂਡੋਲ ਹੁੰਦੀ ਜਾ ਰਹੀ ਹੈ ਤੇ ਇਸ ਦੇ ਉੱਤੇ Punjab ਸਰਕਾਰ ਜਿਸ ਤਰੀਕੇ ਨਾਲ ਸੁਵਿਧਾਵਾਂ ਦੇ ਰਹੀ ਹੈ ਮੁਫਤ ਦੇ ਵਿੱਚ, ਉਹਨਾਂ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਸਬਸਿਡੀਆਂ ਨੂੰ ਤਰਕ ਸੰਗਤ ਨਹੀਂ ਬਣਾਇਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਖਾਸ ਤੌਰ ਤੇ ਗੱਲ ਚੱਲਦੀ ਹੈ Punjab ਦੇ ਵਿੱਚ ਬਿਜਲੀ ਦੀ। ਬਿਜਲੀ 300 ਯੂਨਿਟ ਦਿੱਤਾ ਜਾ ਰਿਹਾ ਹੈ ਲੋਕਾਂ ਨੂੰ, ਖਪਤਕਾਰਾਂ ਨੂੰ, ਪਰ ਦੂਸਰੇ ਪਾਸੇ ਵੱਡੇ ਪੱਧਰ ਦੇ ਉੱਤੇ ਬਿਜਲੀ ਚੋਰੀ ਦੀਆਂ ਜਿਹੜੀਆਂ ਨੇ ਘਟਨਾਵਾਂ ਨੇ, ਖਬਰਾਂ ਨੇ, ਉਹ ਵੀ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਤੱਕ ਜਿਹੜੀਆਂ ਸਾਹਮਣੇ ਆਈਆਂ ਨੇ ਰਿਪੋਰਟਾਂ, ਉਹਨਾਂ ਦੇ ਵਿੱਚ ਤਾਂ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਸੂਬੇ 'ਚ ਚੋਰੀ ਹੋ ਰਹੀ ਹੈ। ਤਾਂ ਜਿਹੜੀ ਉਹ ਇਸ ਸਾਲ ਅਪ੍ਰੈਲ ਤੋਂ ਅਗਸਤ 2024 ਦੇ 5 ਮਹੀਨਿਆਂ ਦੇ ਵਿੱਚ ਹੀ 1500 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਗਈ ਹੈ। ਤਾਂ ਬਿਜਲੀ ਬੋਰਡ ਦੇ ਅਨੁਮਾਨਾਂ ਅਨੁਸਾਰ ਚਾਲੂ ਸਾਲ ਦੌਰਾਨ ਬਿਜਲੀ ਚੋਰੀ ਦਾ ਜਿਹੜਾ ਇਹ ਅੰਕੜਾ ਉਹ 3600 ਕਰੋੜ ਰੁਪਏ ਤੱਕ ਪੁੱਜ ਸਕਦਾ ਹੈ।
ਜੋ ਮਗਰਲੇ ਸਾਲ 2600 ਕਰੋੜ ਰੁਪਏ ਸੀ। ਤਾਂ ਅਜਿਹੇ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਕੀ ਕਰ ਰਿਹਾ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਉੱਥੇ ਹੀ ਦੂਸਰੇ ਪਾਸੇ Punjab ਦੇ ਵਿੱਚ ਔਰਤਾਂ ਲਈ ਮੁਫਤ ਜਿਹੜਾ ਸਫ਼ਰ ਹੈ ਬੱਸਾਂ ਦਾ, ਉਹ ਵੀ ਦਿੱਤਾ ਹੋਇਆ ਹੈ ਤੇ ਇਸ ਦੇ ਕਰਕੇ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਬਿੱਲ ਉਹ ਬਣ ਰਿਹਾ ਹੈ ਸਬਸਿਡੀਆਂ ਦਾ ਤੇ ਜਿਹੜਾ ਸਰਕਾਰ ਨੂੰ ਦੇਣਾ ਪੈ ਰਿਹਾ ਹੈ। ਤਾਂ ਇਸ ਦੌਰਾਨ ਹਾਲਾਂਕਿ ਬੀਤੇ ਸਮੇਂ ਦੌਰਾਨ ਸਰਕਾਰ ਨੇ ਜਿਹੜਾ ਬਿਜਲੀ ਦਾ ਰੇਟ ਵਧਾਇਆ ਸੀ, ਜਿਹੜੀ ਸਬਸਿਡੀ ਦਿੱਤੀ ਜਾ ਰਹੀ ਸੀ ਉਹ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਪੈਟਰੋਲ ਤੇ ਡੀਜ਼ਲ ਤੇ ਰੇਟ ਜਿਹੜੇ ਸੀ ਉਹ ਵਧਾ ਦਿੱਤੇ ਸੀ ਅਤੇ ਹੋਰ ਤਰੀਕੇ ਦੇ ਜਿਹੜੇ ਨੇ ਟੈਕਸ ਨਵੇਂ ਲਗਾ ਦਿੱਤੇ ਨੇ। ਪਰ ਅਜਿਹੇ ਦੇ ਵਿੱਚ ਵਿੱਤ ਵਿਭਾਗ ਦਾ ਮੰਨਣਾ ਹੈ ਕਿ ਖਾਸ ਤੌਰ ਤੇ ਜੇਕਰ ਉਪਰੋਕਤ ਸਥਿਤੀ ਤੋਂ ਬਚਣਾ ਹੈ, ਇਸ ਹਾਲਾਤਾਂ ਤੋਂ ਬਾਹਰ ਨਿਕਲਣਾ ਹੈ, ਤਾਂ ਫਿਰ Punjab ਸਰਕਾਰ ਨੂੰ ਆਪਣੇ ਜ਼ਰੂਰੀ ਜਿਹੜੇ ਖਰਚੇ ਨੇ ਉਹਨਾਂ ਦੇ ਉੱਤੇ ਜਿੱਥੇ ਰੋਕ ਲਗਾਉਣੀ ਹੋਵੇਗੀ, ਉੱਥੇ ਦੂਸਰੇ ਪਾਸੇ ਚੋਰੀ ਦੀਆਂ ਘਟਨਾਵਾਂ ਦੇ ਉੱਤੇ ਵੀ ਵੱਡੇ ਪੱਧਰ ਤੇ ਕਦਮ ਚੁੱਕਣੇ ਪੈਣਗੇ, ਤਾਂ ਜੋ Punjab ਦੇ ਵਿੱਚ ਜਿਹੜੇ ਆਮਦਨ ਨੇ, ਵਸੀਲੇ ਨੇ, ਸਰੋਤ ਨੇ ਜਾਂ ਪੈਸਾ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਆ ਸਕੇ। ਪਰ ਇਹ ਸਥਿਤੀ ਉਸ ਸਮੇਂ ਹਾਸੋਹੀਣੀ ਲੱਗਦੀ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਦੇ ਵਿੱਚ ਹੈ ਤੇ ਵੱਡੇ ਪੱਧਰ ਦੇ ਉੱਤੇ ਦਿੱਲੀ ਦੀਆਂ ਟੀਮਾਂ ਜਿਹੜੀਆਂ ਨੇ ਉਹ Punjab ਦੇ ਵਿੱਚ ਲਾਈਆਂ ਹੋਈਆਂ ਨੇ ਤੇ ਉਹਨਾਂ ਨੂੰ ਸਰਕਾਰੀ ਖਜ਼ਾਨੇ 'ਚੋਂ ਪੈਸਾ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਸਰਕਾਰੀ ਬੰਗਲੇ ਦਿੱਤੇ ਜਾ ਰਹੇ ਨੇ ਤੇ ਹੋਰ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਜਿਹੜੇ ਕਿ ਆਮ ਆਦਮੀ ਹਨ, ਉਹਨਾਂ ਦੇ ਕੋਲ ਚੰਡੀਗੜ੍ਹ ਦੇ ਵਿੱਚ 4 ਤੋਂ 5